ਹਾਂਜੀ, ਆਪਾਂ ਰੈਡੀ ਹੋ ਕੇ ਨਿਕਲ ਚੁੱਕੇ ਆ ਹੁਣ ਘਰੋਂ ਬਸ, ਤੇ ਬਸ ਅੱਗੇ ਚੱਲ ਕੇ ਦਿਖਾਉਂਦੇ ਆ ਤੁਹਾਨੂੰ। ਤੇ ਜਿਹੜੇ ਜਿਹੜੇ ਇੱਥੋਂ ਤੱਕ ਪਹੁੰਚ ਗਏ ਵਲੌਗ ਦੇ, thank you, ਤੇ ਗਾਂਹ ਵੀ ਜ਼ਰੂਰ ਪਹੁੰਚਿਓ, ਦੇਖਿਓ, ਪੂਰਾ ਫੁੱਲ ਇੰਜੋਏ ਕਰਾਂਗੇ ਤੇ ਤੁਹਾਨੂੰ ਵੀ ਕਰਾਵਾਂਗੇ, ਠੀਕ ਆ। ਚਲੋ ਫਿਰ ਵਧੀਆ ਅੱਗੇ। ਆਪਾਂ ਢਾਬੇ ਤੇ ਰੁਕੇ ਆ ਤੇ ਪਹੁੰਚ ਚੁੱਕੇ ਸੀਗੇ ਤੇ ਬੱਸ ਇੱਥੇ ਲਾਤੀ ਹੋਈ ਆ ਤੇ ਬਾਕੀ ਸਾਰੇ ਵੀ ਆ ਰਹੇ ਆ ਮਗਰ ਮਗਰ ਹੌਲੀ ਹੌਲੀ। ਤੇ ਆਹ ਢਾਬੇ ਤੇ ਪਹੁੰਚ ਰੁਕੇ ਆ ਆਪਾਂ, ਤੇ ਜੁੜੇ ਰਹੋ ਵਲੌਗ ਦੇ ਨਾਲ, ਠੀਕ ਆ। ਰੋਟੀ ਛਕ ਰਹੇ ਆ ਆਪਾਂ ਢਾਬੇ ਤੇ ਰੁਕ ਕੇ, ਨਾਲ ਆਪਣੇ ਭਰਾ ਆ ਤੇ ਆਪਾਂ ਬੈਠੇ ਹੋਏ ਆ। ਹਾਂ।
ਕਿਵੇਂ ਆ?
ਵਧੀਆ। ਹਾਂਜੀ ਮਿੱਤਰੋ, ਹੁਣ ਆਪਾਂ ਪਹੁੰਚ ਚੁੱਕੇ ਆ। ਕਿੱਥੇ ਪਹੁੰਚੇ ਆ? ਜੂ ਚ। ਜੂ ਚ ਪਹੁੰਚ ਚੁੱਕੇ ਆ।
ਇਹ ਜੱਜਾ ਜੂ ਆ, ਇਹ ਗੱਗਾ ਗੂੰ ਆ।
ਸਾਲੇ ਨਾ ਹੋਣ ਤਾਂ। ਆਪਾਂ ਪਹੁੰਚ ਚੁੱਕੇ ਆ ਜੂ ਚ।
ਪਹੁੰਚ ਚੁੱਕਿਆ ਜੂ ਚ, ਰੰਧਾਵਾ ਜੀ ਵੀਡੀਓ ਬਣਾ ਰਹੇ ਨੇ।
ਸਾਲੇ ਨਾ ਹੋਣ ਤਾਂ।
ਇੰਟਰੋਡਕਸ਼ਨ ਦੇ ਦਿਓ।
ਹੁਣ ਦੇਖਦੇ ਆ। ਸਾਲਿਆ, ਵਲੌਗ 'ਚ ਨਹੀਂ ਇਹੋ ਜਿਹੀਆਂ ਗੱਲਾਂ ਕਰਨੀਆਂ।
ਟਿਊਬ ਲਾ ਦੀ।
ਹਾਂ, ਟਿਊਬ ਲਾ ਦਾਂਗੇ ਤੇ ਦਿਖਾਉਂਦੇ ਤੁਹਾਨੂੰ ਅਲੱਗ-ਅਲੱਗ ਪ੍ਰਜਾਤੀਆਂ, ਕਿਹਦੇ ਵਰਗੀ ਪ੍ਰਜਾਤੀ ਦਿਖਾਵਾਂਗੇ। ਤਾਂ ਬਸ ਜੁੜੇ ਰਹੋ ਨਾਲ, ਠੀਕ ਆ।
If you are up for some real adventure, consider riding a heavy-duty quad bike.
ਤੇ ਆਪਾਂ ਜੂ 'ਚ ਐਂਟਰ ਕਰ ਚੁੱਕੇ ਆ। ਹੁਣ ਦਿਖਾਉਂਦੇ ਤੁਹਾਨੂੰ ਕੀ ਕੀ ਦੇਖਦੇ ਆ, ਕੀ ਕੀ ਨਹੀਂ, ਕਿ ਨਹੀਂ। ਬਾਕੀ ਦੇਖੀ ਚੱਲਿਓ ਕੀ ਬਣਦਾ ਕੀ ਨਹੀਂ। ਸਾਰੇ ਖੜੇ ਇੱਥੇ। ਕਿਵੇਂ ਸੈੱਟ ਹੋ, ਤਗੜੇ ਹੋ?
ਠੀਕ ਹੀ ਰਹਿੰਦੇ ਆ।
ਹੈਂ? ਜੂ ਦੇਖਾਂਗੇ ਆਪਣਾ ਭਲਵਾਨ, ਤੇ ਆਪਾਂ ਜੂ ਦੇਖਾਂਗੇ, ਤੁਹਾਨੂੰ ਵੀ ਦਿਖਾਵਾਂਗੇ।
ਇਧਰ ਵਲੌਗ ਚ ਵਿਖਾਵਾਂਗੇ।
ਹਾਂ, ਮੇਨ ਮੇਨ ਚੀਜ਼ਾਂ ਦਿਖਾਵਾਂਗੇ। ਆਉਣਾ ਵਲੌਗ 'ਚ? ਲਓ ਆ ਜਾਓ। ਇਹ ਹੁਣ ਬੁਲਾਓ ਸਤਿ ਸ੍ਰੀ ਅਕਾਲ। ਹਾਂ, ਜਿਉਂਦੇ ਵਸਦੇ ਰਹੋ, ਰੱਬ ਤਰੱਕੀਆਂ ਬਖਸ਼ੇ, ਪਾਸ ਕਰੇ ਪੇਪਰਾਂ 'ਚ ਤੁਹਾਨੂੰ, ਕਿ ਨਹੀਂ?
ਬਾਬਾ ਮਿਹਰ ਕਰੇ, ਲੰਮੀ ਉਮਰ ਬਖਸ਼ੇ।
ਹਾਂ, ਆਉਣਾ ਵਲੌਗ 'ਚ? ਲਓ ਜੀ, ਆਹ ਬਰਥਡੇ ਗਰਲ ਹੈਗੀ, ਬਰਥਡੇ ਗਰਲ ਤੇ ਬੜਾ ਵੱਡਾ ਜੂਮ ਵੱਜ ਗਿਆ, ਕੋਈ ਨਹੀਂ। ਚਲੋ ਬਈ, ਚੱਲੀਏ ਜੂ 'ਚ।
ਹਟ ਜਾ ਆਰਾਮ ਨਾਲ।
ਜੂ ਦੇ ਵਿੱਚ ਆਏ ਆਂ ਜੀ। ਹੋਰ ਦੱਸੋ, ਠੀਕ ਠਾਕ ਜੋ?
ਕੀ ਹਾਲ ਹੈ?
ਔਸਮ ਆ ਜੀ, ਔਸਮ।
ਔਸਮ।
ਕਿੱਦਾਂ ਫੋਨ ਆ ਗਿਆ ਬਈ?
ਸ਼ੇਰ ਲੱਭ ਚੁੱਕੇ ਜੀ, ਬਹੁਤ ਟਾਈਮ ਤੋਂ ਲੱਭ ਰਹੇ ਸੀ। ਕਿੱਧਰ ਗਿਆ? ਆਹ ਰਿਹਾ ਸ਼ੇਰ ਓਏ।
ਸ਼ੇਰ ਲੱਭ ਰਹੇ ਸੀ ਬਹੁਤ ਟਾਈਮ ਤੋਂ, ਲੱਭ ਚੁੱਕਿਆ। ਮੈਂ ਉਹਨੂੰ ਸੱਦ ਰਿਹਾ, ਮੈਂ ਕਿਹਾ ਆ ਜਾ ਖੇਡੀਏ 10 ਮਿੰਟ। ਹੋ ਰਿਹਾ ਸ਼ੇਰ। ਇਹਨੂੰ ਕਹਿੰਦਾ ਦਰਿਆਈ ਘੋੜਾ। ਜਿਵੇਂ ਕਿ ਮੈਨੂੰ ਵੀ ਨਹੀਂ ਪਤਾ ਸੀ, ਮੈਂ ਵੀ ਹੁਣ ਗੂਗਲ ਕੀਤਾ।
ਘੋੜਾ ਘੋੜਾ ਨਹੀਂ।
ਤੇ ਐਂ ਘੁੰਮਦੇ ਘਮਾਉਂਦੇ।
हेलो गाइस, कैसे हो?
ਉਹ ਉਹਦਾ ਬੱਚਾ ਵੀ ਹੈ ਨਾਲ ਅੱਗੇ।
हम आए चंडीगढ़ घूमने, घूम रहे हैं। हिप्पो देखा है हमने अभी।
ਪੰਜਾਬੀ ਬੋਲ, ਹਿੰਦੀ ਨਹੀਂ ਆਉਂਦੀ।
ਹਿੱਪੋ, ਅਸੀਂ ਹੁਣੇ ਹਿੱਪੋ ਵੇਖਿਆ, ਹਿੱਪੋ ਆ ਸੀ, ਸਾਰੇ ਲੈਣੇ ਆ ਵਿੱਚ, ਠੀਕ ਹੈ।
ਅੱਛਾ
ਸਾਰੇ ਮੈਨੂੰ ਵਿਸ਼ ਕਰੋ ਗਾਇਸ।
ਇਹਦਾ ਅੱਜ।
ਲੈ,
Hi guys, welcome to my vlog guys. It's my birthday today. ਸਾਰੇ ਮੈਨੂੰ ਵਿਸ਼ ਕਰੋ ਐਂਡ ਆਪਾਂ ਆਏ ਹਾਂ ਚੰਡੀਗੜ੍ਹ ਐਂਡ ਤੁਸੀਂ ਵੀ ਜ਼ਰੂਰ ਵਿਜ਼ਿਟ ਕਰੋ ਐਂਡ ਮੈਨੂੰ ਵਿਸ਼ ਕਰੋ। Bye guys, take care, bye.
ਇਹਦੀਆਂ ਗੱਲਾਂ ਦਾ ਧਿਆਨ ਨਾ ਦਿਓ ਜੀ।
Please, I'm the main character here.
ਠੀਕ ਆ। ਤੇ ਆਓ ਤੁਹਾਡਾ ਭਲਾ ਹੋ ਜੀ, ਕਿੱਡਾ ਵੱਡਾ ਦਰਿਆਈ ਘੋੜਾ ਓਏ। ਉਹ ਦੇਖੋ ਮਾੜਾ ਜਿਹਾ ਮੁੰਡਿਓ, ਇਹਨੂੰ ਕਹਿੰਦੇ ਦਰਿਆਈ ਘੋੜਾ, ਕਈ ਹਿੱਪੋ ਕਹਿ ਜਾਂਦੇ ਆ।
Guys, everyone should wish me. ਸਾਰੇ ਮੈਨੂੰ ਵਿਸ਼ ਕਰੋ ਕਿਉਂਕਿ ਅੱਜ 11 ਸਤੰਬਰ, it's my birthday today. Happy birthday much, thank you so much and
ਓਏ ਅੱਜ ਦੇ ਦਿਨ ਇਹਦਾ ਜਨਮ ਦਿਨ ਆ, ਜਾਣੀ ਕਿ ਜੰਮੀ ਸੀ, ਇਹਨੂੰ ਸਾਰੇ ਜਣੇ ਵੱਡੇ।
bye, take care. ਓਏ ਓਏ, ਦੁੱਧ ਕਿੱਥੋਂ ਪੀਂਦੇ ਗਾਇਸ?
ਤੁਸੀਂ ਯਾਰ ਹਿੱਪੋ ਦੇਖੋ, ਗੱਲ ਖਤਮ।
ਉਹ ਦੁੱਧ ਕਿੱਥੋਂ ਪਿਆਉਂਦੀ ਯਾਰ?
ਗਾਇਸ, ਇੱਥੇ ਹੋ ਰਿਹਾ ਗਰਲਸ ਦਾ ਫੋਟੋ ਸ਼ੂਟ। ਸਾਰਾ ਸਮਾਨ ਇਹਨੂੰ ਫੜਾਦਾ, ਪਰਸ ਪੁਰਸ। ਓ ਮਾਈ God,
Hi guys, it's birthday doll here and ਤੁਹਾਨੂੰ ਮੈਂ ਪਹਿਲਾਂ ਹੀ ਦੱਸ ਚੁੱਕੀ ਹਾਂ, ਤੁਸੀਂ ਮੈਨੂੰ ਵਿਸ਼ ਜ਼ਰੂਰ ਕਰਨਾ ਐਂਡ happy birthday, happy birthday aunty, Sat Sri Akal, happy birthday aunty.
ਕਿੰਨੇ ਵਾਰ ਦੱਸੋਗੇ ma'am? ਓਏ
ਮੈਂ ਆਂਟੀ, ਮੈਂ ਆਂਟੀ, ਮੈਂ ਕੁੱਤਾ ਦੀਦੀ ਯਾਰ। ਜੀਤੇ ਰਹੋ ਜੀ, ਤੁਹਾਨੂੰ ਵਧੀਆ ਜੀ ਸਹੇਲੀ ਮਿਲੇ।
ਓਏ ਇੱਧਰ ਵੀ ਆਸ਼ੀਰਵਾਦ ਲੈ ਲਾ ਓਏ, ਜਿਉਂਦਾ ਰਹਿ, ਰੱਬ ਤਰੱਕੀਆਂ ਬਖਸ਼ੇ, ਅਕਲ ਦੇਵੇ ਤੈਨੂੰ।
ਗਾਇਸ, ਤੁਸੀਂ ਦੱਸੋ ਅੱਜ ਦੀ ਮੇਰੀ ਲੁੱਕ ਕਿੱਦਾਂ ਹੈ? Like how's my outfit guys?
ਬਸ ਕਰ ਹੁਣ।
And ਜੇ ਤੁਸੀਂ ਚਾਹੁੰਦੇ ਹੋ ਕਿ ਮੈਂ ਵੀ ਵਲੌਗਸ ਬਣਾਵਾਂ ਤਾਂ ਤੁਸੀਂ ਕਮੈਂਟ ਕਰ ਦਿਓ, ਮੈਂ ਵੀ ਵਲੌਗਸ ਬਣਾਉਣੇ।
ਉਹ ਫੋਕਸ ਹੋ ਜਾ, ਇਹਨਾਂ ਤੋਂ ਹੁੰਦਾ ਨਹੀਂ ਪਿਆ ਫੋਕਸ। ਹਾਂ, ਜੋ ਵੀ ਹੈ ਤੇ ਦੇਖ ਲਓ ਜੀ। ਤੇ ਜੂ ਜਾਈ ਘੁੰਮਦੇ ਘੁਮਾਉਂਦੇ ਅਲੱਗ-ਅਲੱਗ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ, ਬਸ ਇੰਜੋਏ ਕਰ ਰਹੇ ਆ ਤੇ ਥੱਕੇ ਹੰਬੇ ਪਏ ਆ ਕਿ ਨਹੀਂ, ਹੋਰ ਕੁਝ ਨਹੀਂ, ਬਸ ਚੱਲ ਲਾਈਫ। ਕਾਫੀ ਕੁਝ ਦੇਖ ਲਿਆ ਹਲੇ ਤੱਕ, ਪਰ ਜਿਹੜੀਆਂ ਕੰਮ ਦੀਆਂ ਚੀਜ਼ਾਂ ਮੈਂ ਸੋਚਿਆ ਤੁਹਾਨੂੰ ਉਹੀ ਦਿਖਾਈਏ ਕਿ ਨਹੀਂ, ਕਿਉਂਕਿ ਨਾਰਮਲ ਪੰਛੀ ਜਾਨਵਰ ਆਪਾਂ ਆਮ ਹੀ ਦੇਖਦੇ ਰਹਿੰਦੇ ਆ ਆਪਣੇ ਖੇਤਾਂ 'ਚ, ਪਿੰਡਾਂ 'ਚ ਕਿ ਨਹੀਂ, ਜਿਹੜੇ ਫਿਰਦੇ ਹੁੰਦੇ ਆ। ਤੇ
ਖੇਤਾਂ 'ਚ ਗੈਂਡਾ ਕਿੱਥੇ ਹੁੰਦਾ?
ਉਹ ਦਿਖਾਤਾ ਵਲੌਗ 'ਚ।
ਹੱਦ ਕਰਤੀ ਯਾਰ ਇਹਨੇ ਤਾਂ। ਹਾਂਜੀ।
ਤੁਸੀਂ ਮੇਰੇ ਵਲੌਗ ਚੈੱਕ ਕਰਿਓ, ਜੇ ਤੁਸੀਂ ਕਹੋਗੇ ਮੈਂ ਬਣਾਉਣ ਲੱਗ ਜੂੰਗੀ। ਕਮੈਂਟ ਕਰ ਦਿਓ।
ਵਲੌਗ ਪਾਏ ਕਾ ਤੇ ਵੀ ਦੱਸ ਦਿਓ ਹੁਣ।
ਪਾਉਣ ਲੱਗ ਜੂੰਗੀ ਜੇ ਕਹਿਣਗੇ ਤਾਂ।
ਮੈਡਮ ਸੋਹਣੀ
It's too hot.
ਮੈਂ ਤਾਂ ਲੱਖ ਰੁਪਏ ਦਿੱਤਾ।
ਹਾਂ, ਉਹਨੇ ਕਿਹੜਾ ਦੁਬਾਰਾ ਜਾ ਕੇ ਪਿੰਜਰੇ 'ਚ ਬਹਿਣਾ।
ਆਪਾਂ ਘੁੰਮਦੇ ਫਿਰਦੇ ਆ, ਮਿਲਕ ਬਦਾਮ ਪੀ ਰਹੇ ਆ, ਬਾਕੀ ਹੋਰ ਵੀ ਕਾਫੀ ਚੀਜ਼ਾਂ ਤੁਹਾਨੂੰ ਦਿਖਾਵਾਂਗੇ ਜੇ ਦਿਖੀਆਂ ਤੇ।
ਵਲੌਗ ਇੱਧਰ ਮੇਰੇ ਵੱਲ ਵੀ ਕਰ ਦੇ।
ਫਿਲਹਾਲ ਤਾਂ ਠੱਕ ਹੰਬ ਗਏ ਤੇ ਕਿਤੇ ਕਿਤੇ ਰੁਕੇ, ਮੈਂ ਆਰਾਮ ਜਿਹਾ ਕਰ ਲਈਏ ਮੈਂ ਹੈਂ, ਬਾਕੀ ਫੇਰ ਤਾਂ ਕਰਦੇ ਹਾਂ। ਵਲੌਗ ਦੇ ਨਾਲ ਜੁੜੇ ਰਹੋ, ਕਦੇ ਵੀ ਨਾ ਜਾਇਓ, ਕਿਉਂਕਿ ਅੱਜ ਬਹੁਤ ਨਜ਼ਾਰੇ ਹੋਣੇ ਆ।
ਕੀ ਚੈਨਲ ਤੁਹਾਡਾ? ਕੀ ਕਿਹੜਾ ਚੈਨਲ ਹੈ?
ਯਾਰ ਕੋਈ ਦੇਖਣ ਨੂੰ ਵਧੀਆ ਜਿਹਾ ਮਿਲਿਆ ਹੀ ਨਹੀਂ ਜੂ 'ਚ। ਹੋਰ ਸ਼ੇਰ ਮਿਲਿਆ, ਉਹ ਜਿਹੜਾ ਦਰਿਆਈ ਘੋੜਾ ਜਿਹਨੂੰ ਲੋਕ ਹਿੱਪੋ ਕਹਿੰਦੇ ਹੁੰਦੇ ਉਹ ਮਿਲਿਆ।
ਇੱਕ ਮੈਂ ਮਿਲਿਆ।
ਬਾਕੀ ਹੋਰ ਘੁੰਮੀ ਜਾਂਦੇ ਆ, ਦੇਖਦੇ ਆ ਜੇ ਕੁਝ ਮਿਲਿਆ ਤੇ, ਕੋਈ ਪਤਾ ਨਹੀਂ, I don't know. ਪਰ ਇੱਕ ਚੀਜ਼ ਵਧੀਆ ਲੱਗੀ ਇੱਥੇ, ਕੁਦਰਤ ਹੈ ਇੱਕ ਤਰ੍ਹਾਂ ਦੀ, ਹਰਿਆਲੀ, ਆਕਸੀਜਨ ਵਧੀਆ ਇੱਥੋਂ ਦੀ, ਵਾਤਾਵਰਨ ਵੀ ਸਾਫ਼ ਆ। ਜੇ ਮੈਂ ਕਹਿੰਦਾ ਇਹੀ ਸਾਰੇ ਪੰਜਾਬ ਦੇ ਵਿੱਚ ਦਰਖਤ ਲੱਗੇ ਹੋਣ ਚਾਰ ਚੁਫੇਰੇ, ਹਰਿਆਲੀ ਹੋਵੇ, ਨਜ਼ਾਰਾ ਆ ਜੇ ਯਾਰ। ਇਹ ਦਿਲ ਦੀ ਰੀਝ ਆ, ਪਤਾ ਨਹੀਂ ਕਦੋਂ ਪੂਰੀ ਹੋਊਗੀ ਕਦੋਂ ਨਹੀਂ। ਆਪਾਂ ਇੱਥੇ ਫਿਰਦੇ ਸੀ ਤੇ ਆਪਾਂ ਨੂੰ ਅੰਕਲ ਜੀ ਮਿਲੇ, ਫੈਮਿਲੀ ਪੂਰੀ, ਤੇ ਬਹੁਤ ਵਧੀਆ ਲੱਗਿਆ ਇਹਨਾਂ ਨੂੰ ਮਿਲ ਕੇ।
ਹੋਰ ਰੰਧਾਵਾ ਖਨੌਰੀ ਬਾਰਡਰ ਤੋਂ।
ਕਿੱਥੋਂ ਜੀ?
ਖਨੌਰੀ ਬਾਰਡਰ ਤੋਂ।
ਖਨੌਰੀ ਬਾਰਡਰ ਤੋਂ ਨੇ।
ਚੱਕਰਾਂ 'ਚ ਪੈ ਗਏ ਤੇ
ਤੇ ਆਹ ਜਾਨਵਰ ਆ ਬਾਈ ਜੀ ਇੱਥੇ, ਤੇ ਉਹ ਸੁੱਤਾ ਪਿਆ ਉਹ ਉੱਥੇ ਓਏ ਆਰਾਮਦਾਰੀ ਨਾਲ। 50 ਆਵਾਜ਼ਾਂ ਮਾਰ ਲੀਆਂ, ਉੱਠ ਖੜ ਹੁੰਦਾ ਹੀ ਨਹੀਂ ਪਿਆ।
ਆ ਇੱਧਰ ਮੈਂ ਆ।
ਤੇ ਆ ਫੋਟੋਆਂ ਖਿੱਚੀ ਜਾ ਰਹੇ ਆ। ਇੰਨੇ ਜਾਨਵਰਾਂ ਦੀਆਂ ਫੋਟੋਆਂ ਖਿੱਚ ਕੇ ਕੀ ਕਰੋਗੇ?
ਘਰੇ ਆਪਣੇ।
ਆਪਦੇ ਘਰ 'ਚ ਇੱਕ ਜਾਨਵਰ ਆ, ਉਹਨੂੰ ਦਿਖਾਣਾ।
ਇਹ ਵੀ ਸਹੀ ਆ, ਕਰਨਾ ਚਾਹੀਦਾ ਯਾਰ।
ਹਾਂ।
ਹੋਰ ਕੀ, ਜੰਗਲੀ ਬਿੱਲੀਆਂ ਇਹ।
ਮੈਂ ਨਾ ਨਾ ਇਹ ਵੀ ਵਲੌਗ ਤੇ ਹੀ ਪੈ ਜਾਂਦਾ ਹੈਗਾ, ਪੱਕਾ ਯੂਟਿਊਬਰ ਆ ਦੇਖ।
ਆਹ ਮਸ਼ੀਨਰੀ ਹਿੱਲ ਰਹੀ ਹੈ, ਉਹ ਜਾਦੂ ਚਲਾ ਰਹੀ ਹੈ। ਰਹਿਣ ਦੇ, ਰਹਿਣ ਦੇ, ਬਹੁਤ ਵੱਡਾ ਤਾਂ ਇੱਥੋਂ ਉਹ
ਉਹਨੂੰ ਪਰਪੋਜ਼
ਬੈਠਾ ਅਜੇ ਫਿਰ ਵੀ ਐਡਾ ਵੇਖ ਲਾ। ਚਲੋ ਛੱਡੋ, ਆਪਾਂ ਅੱਗੇ ਵਧਦੇ ਹਾਂ, ਆਪਾਂ ਅੱਗੇ ਵਧਦੇ ਹਾਂ, ਹੋਰ ਕੋਈ ਦੇਖਦੇ ਹਾਂ। ਯੋ ਮੈਨ, ਡਾਇਨਾਸੌਰ ਦੇਖ ਲਓ ਬਾਈ ਜੀ। ਹੋਰ ਅੱਗੇ ਪਤਾ ਨਹੀਂ ਕੀ ਕੀ ਹੋਊਗਾ।
ਨਾਲ ਆਂਦਾ।
ਆਂਡੇ 'ਚ ਬੈਠੀ ਹੈਗੀ।
Hi guys, मैं अंडे से बाहर निकलने लगा हूँ। ये I am ready. ਯੇ।
ਉਹ ਤੁਹਾਡਾ ਭਲਾ ਹੋਇਆ। ਮੇਰੇ ਜਵਾਕ ਡਰਾ ਦਿੰਦੇ ਬਲੌਗ ਵਾਲੇ ਤੂੰ। ਚੱਲ ਆ ਜਾ ਬਾਹਰ।
ਇੱਥੇ ਕਰ ਦੇ ਮੇਰੀ, ਉਵੇਂ ਹੀ ਆਵੇ।
Dinosaur.
Hi guys, welcome to our vlog guys. #NavdeepRandhawaVlogs. Please support and like ਕਰੋ। ਬਾਏ। ਮੈਂ ਫੋਟੋ ਕਰੀ।
ਹੁਣ ਤਾਂ ਕਰ ਦੋ, ਇੰਨੇ ਪਿਆਰ ਨਾਲ ਕਹਦਾ ਜਵਾਕੜੀ ਨੇ।
ਯੈਸ, ਮੇਰਾ ਬਰਥਡੇ ਗਾਇਸ, ਬਾਏ।
ਕਿੰਨੇ ਵਾਰੀ ਦੱਸਣਾ?
ਜਦ ਤੱਕ ਗਾਇਸ ਮੈਨੂੰ ਕਮੈਂਟ ਕਰ ਦੇਣੀ, ਹੈਪੀ ਬਰਥਡੇ ਯਸ਼ਿਕਾ ਲਿਖ ਦਿਓ। ਬਾਏ।
ਚੱਲੀਏ ਫਿਰ।
ਬਾਏ।
ਐਂਟਰ ਕਰਦੇ ਸਾਰ ਹੀ ਸਾਨੂੰ ਇੱਕ ਡਾਇਨਾਸੌਰ ਹੋਰ ਮਿਲਿਆ। ਜੇ ਅਸਲੀ ਹੁੰਦੇ ਯਾਰ ਨਜ਼ਾਰਾ ਆ ਜਾਣਾ ਸੀ। ਚੱਲ ਡੰਮੀ ਆ, ਕੋਈ ਚੱਕਰ ਨਹੀਂ। ਬੁਰਾ ਹਾਲ ਹੋ ਚੁੱਕਿਆ, ਥੱਕ ਚੁੱਕੇ ਆ ਤੇ ਹੋਰ ਕੁਝ ਨਹੀਂ, ਬਸ ਯਾਰ ਇੰਜੋਏ ਕਰੀ ਜਾਂਦੇ ਆ, ਕਿ ਨਹੀਂ? ਥਕਾਵਟ ਵੀ ਆ, ਇੰਜੋਏ ਵੀ ਆ, ਪਰ ਜਿਹੜਾ ਤੁਰ ਕੇ ਇੰਜੋਏ ਕਰਨਾ ਨਾ ਆਪਾਂ, ਉਹ ਅਲੱਗ ਹੀ ਗੱਲ ਆ ਇੱਕ, ਠੀਕ ਆ। ਉਹ ਗੱਡੀਆਂ ਜਿਹੀਆਂ ਕਰਾ ਕੇ ਤਾਂ ਹਰ ਕੋਈ ਤੁਰਿਆ ਫਿਰਦਾ, ਬਟ ਜਿਹਨੂੰ ਤੁਰਨ ਦੀ ਪ੍ਰੋਬਲਮ ਆ ਉਹ ਕਰਾ ਸਕਦਾ, ਕੋਈ ਇਸ਼ੂ ਨਹੀਂ। ਬਟ ਜੇ ਆਪਾਂ ਤੁਰ ਕੇ ਕਰਾਂਗੇ, ਨਾਲੇ ਵਧੀਆ ਆਪਣੀ ਸਿਹਤ ਲਈ, ਨਾਲੇ ਕੁਦਰਤ ਦੀ ਚੰਗੀ ਆਕਸੀਜਨ, ਠੀਕ ਆ। ਤਾਂ ਜ਼ਰੂਰ ਵਿਜ਼ਿਟ ਕਰੋ, ਤੁਸੀਂ ਵੀ ਆਓ। ਮੈਂ ਇਹੀ ਕਹਿਣਾ ਕਿ ਮੈਨੂੰ ਖੁਦ ਨੂੰ ਵਧੀਆ ਲੱਗਿਆ ਤਾਂ ਕਰਕੇ, ਹੋਰ ਕੁਝ ਨਹੀਂ। ਹੋਰ ਦੇਖਦੇ ਆ ਹੋਰ ਕਿੱਥੇ ਚੱਲਦੇ ਆ, ਕਿੱਥੇ ਨਹੀਂ, ਤੇ ਤੁਹਾਨੂੰ ਵੀ ਦਿਖਾਵਾਂਗੇ, ਠੀਕ ਆ। ਜੁੜੇ ਰਹਿਣਾ। ਬਸ ਘੁੰਮ ਰਹੇ ਆ, ਇਹੀ ਅਲੱਗ-ਅਲੱਗ ਚੀਜ਼ਾਂ ਦੇਖ ਰਹੇ ਆ। ਤਾਂ ਮੈਂ ਇੱਕ ਵਾਰੀ ਇਹ ਕਹਿਣਾ ਚਾਹੁੰਦਾ, ਜ਼ਰੂਰ ਵਿਜ਼ਿਟ ਕਰੋ ਜੇ, ਵਧੀਆ ਦੇਖਣ ਲਾਇਕ ਆ, ਚੰਗੀਆਂ ਚੀਜ਼ਾਂ। ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਹੁਣ ਨਵੀਂ ਜਨਰੇਸ਼ਨ ਹੈਗੀ, ਬੱਚੇ ਹੈਗੇ, ਉਹਨਾਂ ਨੂੰ ਦਿਖਾਉਣ ਵਾਲੀਆਂ ਚੀਜ਼ਾਂ ਜਿਹੜੀਆਂ ਖਤਮ ਹੋ ਚੁੱਕੀਆਂ, ਕਿਉਂਕਿ ਜਿਹੜੀਆਂ ਇੱਥੇ ਕਾਫੀ ਚੀਜ਼ਾਂ ਉਹ ਆ ਜਿਹੜੀਆਂ ਆਪਣੇ ਪਿੰਡਾਂ ਦੇ ਵਿੱਚ ਹੁੰਦੀਆਂ ਸੀਗੀਆਂ, ਤੇ ਹੁਣ 4-5 ਸਾਲ ਹੋ ਗਏ ਕਈ ਚੀਜ਼ਾਂ ਨਹੀਂ ਦੇਖਣ ਨੂੰ ਮਿਲਦੀਆਂ। ਆ ਜਿਵੇਂ ਹੁਣ ਬਾਰਾਂਸਿੰਗਾ, ਇਹ ਕਈ ਵਾਰੀ ਆ ਜਾਂਦਾ ਆਪਣੇ ਸ਼ਹਿਰਾਂ ਕੰਨੀ, ਪਿੰਡਾਂ ਕੰਨੀ, ਇਹ ਇੱਦਾਂ ਹੀ ਆ ਜਾਂਦੇ ਜੰਗਲਾਂ ਜੁੰਗਲਾਂ ਚੋਂ। ਤੇ ਹਾਲੇ ਵੀ ਕਾਫੀ ਚੀਜ਼ਾਂ ਹੈਗੀਆਂ ਜਿਹੜੀਆਂ ਹੌਲੀ ਹੌਲੀ ਖਤਮ ਹੋ ਰਹੀਆਂ, ਤੇ ਆਪਣਾ ਫਰਜ਼ ਬਣਦਾ ਉਹਨਾਂ ਨੂੰ ਸੰਭਾਲ ਕੇ ਰੱਖੀਏ। ਤੇ ਇੱਕ ਆ 5G network ਨੇ ਹੋਰ ਪੰਛੀ ਖਤਮ ਕਰ ਦੇਣੇ, ਜਿਵੇਂ 4G network ਨੇ ਕੀਤੇ ਆ। ਸੋ ਮੈਂ ਇਹੀ ਕਹਿਣਾ ਚਾਹੁੰਦਾ, ਫੋਨਾਂ ਦੀ ਵਰਤੋਂ ਥੋੜ੍ਹੀ ਜਿਹੀ ਘੱਟ ਕਰੋ, ਆਪਦੇ ਮਤਲਬ ਲਈ ਵਰਤੋ ਜਾਂ ਕੋਈ ਚੰਗੀ ਨੌਲੇਜ ਲੈਣ ਲਈ। ਤੇ ਇੱਕ ਹੋਰ ਗੱਲ ਵੀ ਕੁਦਰਤ ਨਾਲ ਜੁੜੇ ਰਹੋ, ਹਰਿਆਲੀ ਨਾਲ। ਹਰ ਇੱਕ ਆਪਣੇ ਘਰ ਬਾਹਰ ਦੋ ਦੋ ਦਰਖਤ ਲਾਓ। ਹੋਰ ਕੁਝ ਨਹੀਂ ਕਹਿਣਾ ਚਾਹੁੰਦਾ, ਕਿਉਂਕਿ ਇੱਥੇ ਆ ਕੇ ਕਾਫੀ ਚੀਜ਼ਾਂ ਮੈਨੂੰ ਵਧੀਆ ਲੱਗੀਆਂ, ਮੈਂ ਵਧੀਆ ਮਹਿਸੂਸ ਹੋ ਰਿਹਾ, ਪੋਜ਼ੀਟਿਵ ਐਨਰਜੀ ਆ ਰਹੀ ਆ। ਕਿਉਂ? ਕਿਉਂਕਿ ਇੱਥੇ ਕੁਦਰਤ ਬਹੁਤ ਜ਼ਿਆਦਾ ਹੈਗੀ, ਇੱਥੇ ਹਰਿਆਲੀ ਹੈਗੀ, ਹੋਰ ਵੀ ਕਾਫੀ ਚੀਜ਼ਾਂ ਨੇ, ਠੀਕ ਆ। ਸੋ ਇਹੀ ਕਹਿਣਾ ਚਾਹੁੰਦਾ ਵੀ ਪੰਜਾਬ ਬਚਾਓ, ਜਵਾਨੀ ਬਚਾਓ, ਆਪਦੇ ਬੱਚਿਆਂ ਨੂੰ ਆਪਣਾ ਪੰਜਾਬ ਤੇ ਕਲਚਰ, ਭਵਿੱਖ ਜਿਹੜਾ ਆਉਣ ਵਾਲਾ ਜਾਂ ਆਹ ਲੰਘਿਆ ਜੋ ਵੀ ਬੀਤਿਆ ਕਲਚਰ ਸਾਰਾ ਸਮਝਾਓ, ਠੀਕ ਆ। ਕਿਉਂਕਿ ਉਹਨਾਂ ਨੂੰ ਸਿੱਖਣ ਦੀ ਬਹੁਤ ਜ਼ਿਆਦਾ ਜ਼ਰੂਰਤ ਆ ਗਈ ਆਹ ਹੁਣ ਦੀ ਜਨਰੇਸ਼ਨ ਨੂੰ, ਕਿਉਂਕਿ ਕਈਆਂ ਨੂੰ ਤਾਂ ਇਹ ਨਹੀਂ ਪਤਾ ਬਾਰਾਂਸਿੰਗਾ ਕੀ ਹੁੰਦਾ, ਕਈਆਂ ਨੂੰ ਕਾਫੀ ਚੀਜ਼ਾਂ ਬਾਰੇ ਨਹੀਂ ਪਤਾ, ਤੇ ਉਹ ਸਮਝਾਓ, ਠੀਕ ਆ। ਹੋਰ ਕੁਝ ਨਹੀਂ ਕਹਿਣਾ ਚਾਹੁੰਦੇ।
ਬਸ ਹੁਣ ਵਧਦੇ ਆ ਅੱਗੇ ਵੱਲ ਨੂੰ।
ਨਹੀਂ ਵੱਜਦੀ।
ਯਾਰ ਮਗਰਮੱਛ ਓਰੀਜਨਲ ਹੈ।
ਓਰੀਜਨਲ ਆ, ਅੱਖਾਂ ਦਾ ਦੇਖੋ ਤਾਂ।
ਹੈ ਤਾਂ ਓਰੀਜਨਲ ਹੀ ਆ।
ਆਹ ਸਾਹ ਹੀ ਜਾਂਦਾ ਵਾਲਾ।
ਨਵਦੀਪ ਪਛਾਣ ਲੂਗਾ।
ਫੋਕਸ ਨਹੀਂ ਹੁੰਦਾ ਪਿਆ ਜਾਲੀ ਕਰਕੇ।
ਚੰਗੀ ਤਰ੍ਹਾਂ ਮੂੰਹ ਤੇ।
ਇਹ ਸੀਗਾ ਮਗਰਮੱਛ ਜਿਹੜਾ ਕਿ ਸੁੰਨ ਹੋਇਆ ਪਿਆ, ਡੁੰਨ ਵੱਟਾ ਬਣਿਆ ਪਿਆ।
ਇਹ ਪਾਣੀ ਨਹੀਂ ਪੀਂਦਾ ਯਾਰ।
ਇਹਨੂੰ ਆਦਤ ਪਈ ਵੀ ਆ, ਲੋਕ ਵੇਖ ਵੇਖ ਕੇ ਅੱਕ ਗਏ, ਕਹਿੰਦਾ ਰੋਜ਼ ਆ ਜਾਂਦੇ ਮੂੰਹ ਚੱਕ ਕੇ ਦੇਖਣ। ਕਿਹੜੀ ਚਲੋ ਕੋਈ ਨਹੀਂ। ਕੀ ਦੇਖੀ ਜਾਨੀ ਆ ਹੁਣ? ਅੱਖਾਂ ਨਾਲ ਹੀ ਮਾਰਨਾ ਵਿਚਾਰੇ ਨੂੰ, ਹੁਣ ਤਾਂ ਛੱਡ ਦੇ।
ਇਹ ਕਹਿੰਦੇ ਇਲਾਂਟੇ ਜਾਣਾ, ਸੁਖਨਾ ਸਾਨੂੰ ਕੋਈ ਨਹੀਂ।
ਚਲੋ ਅਲਾਂਟੇ,
ਨਹੀਂ ਜੀ, ਸੁਖਨਾ ਜਾਵਾਂਗੇ।
ਚੱਲ ਬੱਸ ਚ ਪੁੱਛਦੇ ਆ।
ਯਾਰ, ਸੁਖਨਾ ਤੇ ਤਾਂ ਮਾੜਾ ਕੁਝ ਵੇਖਣਾ।
ਗਰਮੀ ਆ ਉੱਥੇ ਤਾਂ, ਕੁਛ ਨਹੀਂਗਾ।
ਅਲਾਂਟੇ
ਧੁੱਪੇ ਕੀ ਕਰਾਂਗੇ?
ਜੂ ਆਪਾਂ ਘੁੰਮ ਲਿਆ ਹੋਇਆ, ਪੂਰਾ ਇੰਜੋਏ ਕਰ ਲਿਆ ਹੋਇਆ ਤੇ ਹੁਣ ਆਪਾਂ ਚੱਲੇ ਹਾਂ ਬਾਹਰ। ਹੁਣ ਸ਼ਾਇਦ ਅਲਾਂਟੇ ਮਾਲ ਜਾਵਾਂਗੇ, ਬਾਕੀ ਦੇਖੋ ਕੀ ਬਣਦਾ। ਬੱਸ ਆਪਣੀ ਆ ਚੁੱਕੀ ਆ, ਹੋ ਰਹੀ ਬੱਸ ਤੇ ਸਾਰੇ ਬੱਸ 'ਚ ਜਾ ਰਹੇ ਆ ਤੇ ਆਪਾਂ ਵੀ ਚੱਲੇ ਆ। ਹਾਂਜੀ ਮਿੱਤਰੋ, ਆਪਾਂ ਅਲਾਂਟੇ ਮਾਲ ਪਹੁੰਚ ਚੁੱਕੇ ਆ ਤੇ ਹੁਣ ਤੁਹਾਨੂੰ ਇੱਕ ਘੈਂਟ ਜਿਹਾ ਸਰਪ੍ਰਾਈਜ਼ ਵੀ ਦੇਣਾ, ਕਿਉਂਕਿ ਜੋ ਚੀਜ਼ ਮੈਂ ਅਵੇਅਰ ਕਰਨੀ ਹੈ ਕਿਸੇ ਨੇ ਦੇਖੀ ਨਹੀਂ ਹੋਣੀ। ਖਾਸ ਕਰਕੇ ਅਲਾਂਟੇ ਦਾ ਕਈ ਲੋਕ ਸੰਗਦੇ ਉਹ ਚੀਜ਼ ਅਵੇਅਰ ਕਰਨ ਨੂੰ, ਪਰ ਆਪਾਂ ਕਰਾਂਗੇ ਤਾਂ ਤੁਹਾਨੂੰ ਪਬਲਿਕ ਰਿਐਕਸ਼ਨ ਵੀ ਦਿਖਾਵਾਂਗੇ ਕਿ ਨਹੀਂ। ਬਾਕੀ ਦੇਖਦੇ ਆ ਕੀ ਬਣਦਾ ਕੀ ਨਹੀਂ, ਜੁੜੇ ਰਹੋ ਬਲੌਗ ਦੇ ਨਾਲ। ਆ ਚੱਲੇ ਸਾਰੇ ਜਣੇ, ਕੁਛ ਜਣੇ ਮਗਰ ਆ ਰਹੇ ਆ। ਗਰਮੀ ਬਹੁਤ ਆ। ਮਾਲ ਦੇ ਅੰਦਰ ਐਂਟਰੀ ਹੋ ਚੁੱਕੀ ਆ ਬਈ ਜੀ, ਤੇ ਹੁਣ ਫਿਲਹਾਲ ਦੇਖਦੇ ਆ ਕੀ ਕਰਨਾ ਕੀ ਨਹੀਂ, ਬਾਕੀ ਜੁੜੇ ਰਹੋ ਨਾਲ। ਹਾਂਜੀ ਮਿੱਤਰੋ, ਆਪਾਂ ਪਹੁੰਚ ਚੁੱਕੇ ਆ, ਸਾਰੇ ਆਪਣੇ ਭਰਾ। ਹੁਣ ਖਾਣੇ ਪੀਣੇ ਕੁਛ। ਤੇ ਅਸੀਂ ਦੂਜੀ ਤੀਜੀ ਚੌਥੀ ਮੰਜ਼ਿਲ ਤੇ ਆ ਚੁੱਕੇ ਆ ਤੇ ਬਾਕੀ ਹੁਣ ਤੁਹਾਨੂੰ ਦਿਖਾਉਂਦੇ ਆ ਕੀ ਕਰਦੇ ਆ ਕੀ ਨਹੀਂ। ਤਾਂ ਇੱਕ ਥੋੜਾ ਘਣਾ ਫੋਟੋ ਸ਼ੂਟਰ ਆਹ ਕੱਪੜੇ 'ਚ ਕਰਕੇ ਫਿਰ ਬੜੀ ਘੈਂਟ ਲੁੱਕ ਆਊਗੀ, ਉਹ ਵੀ ਚੰਡੀਗੜ੍ਹ ਦੇ ਵਿੱਚ ਅਲਾਂਟੇ ਮਾਲ ਦੇ ਵਿੱਚ। ਕਿਸੇ ਨੇ ਸੋਚਿਆ ਨਹੀਂ ਹੋਣਾ ਜੋ ਮੈਂ ਚੀਜ਼ ਅਵੇਅਰ ਕਰਨੀ ਹੈ, ਠੀਕ ਆ। ਤੇ ਮੇਰੇ ਦੋਸਤ ਹੱਸ ਰਹੇ ਆ ਤਾਂ ਕਹਿ ਰਹੇ ਰਹਿਣ ਦੇ, ਬਾਕੀ ਦੇਖੋ ਕੀ ਰਿਐਕਸ਼ਨ ਆਉਂਦੇ ਆ ਕੀ ਨਹੀਂ, ਤੇ ਜੁੜੇ ਰਹੋ ਬਲੌਗ ਦੇ ਨਾਲ। Love you all. ਹਾਂਜੀ ਮਿੱਤਰੋ, ਖਾਣ ਪੀਣ ਨੂੰ ਸਮਾਨ ਕਰ ਲਿਆ ਸਾਰੇ ਮੁੰਡਿਆਂ ਨੇ ਆਪਾਂ ਰਲ ਕੇ ਆਰਡਰ। ਹੁਣ ਪੇਟ ਪੂਜਾ ਕਰਕੇ ਤੇ ਫਿਰ ਵਿਖਾਉਂਦੇ ਹਾਂ ਤੁਹਾਨੂੰ ਅੱਗੇ ਕੀ ਕਰਦੇ ਆ ਕੀ ਨਹੀਂ, ਤੇ ਜੁੜੇ ਰਹੋ ਬਲੌਗ ਨਾਲ। ਸੱਟ ਬਸ ਚੱਲਦੇ ਆ, ਦਿਖਾਉਂਦੇ ਆ ਅੱਗੇ ਕੀ ਕਰਦੇ ਕੀ ਨਹੀਂ। ਆਪਣੇ ਅੱਧੇ ਜਣੇ ਗਏ ਗਵਾਚ, ਪਤਾ ਨਹੀਂ ਕਿੱਧਰ ਗਏ ਕਿੱਧਰ ਨਹੀਂ। ਹੁਣ ਆਪਾਂ ਚੱਲੇ ਹਾਂ ਥੱਲੇ, ਕਿਉਂਕਿ ਮੈਂ ਕਾਲ ਤੇ ਗੱਲ ਕੀਤੀ ਸੀ, ਉਹ ਕਹਿੰਦਾ ਥੱਲੇ ਆ ਜਾ।
ਹਾਂਜੀ ਮਿੱਤਰੋ, ਆਪਾਂ ਲੁੱਕ ਕਰ ਲਈ ਆ ਵੇਅਰ। ਦਿਖਾਈ ਕਿਹੜੀ ਲੁੱਕ ਆ ਆਪਣੀ। ਐ ਟੇਢਾ ਰੱਖ। ਆਹ ਲੁੱਕ ਆ ਆਪਣੀ। ਦੱਸੋ ਫਿਰ ਕਿਵੇਂ, ਓਕੇ ਰਿਪੋਰਟ? ਤੇ ਬਾਈ ਜੀ, ਆਪਾਂ ਅਲਾਂਟੇ ਮਾਲ ਚੋਂ ਆ ਚੁੱਕੇ ਆ ਬਾਹਰ, ਹੁਣ ਚੱਲੇ ਆ ਸੁਖਨਾ ਲੇਕ ਤੇ। ਤੇ ਰਿਐਕਸ਼ਨ ਸਹੁੰ ਰੱਬ ਦੀ ਪੂਰੇ ਘੈਂਟ ਮਿਲੇ ਆ ਆਪਣੀ ਆਹ ਲੁੱਕ ਨੂੰ। ਤੇ ਬਸ ਦਿਖਾ ਹੀ ਨਹੀਂ ਹੋਇਆ ਕਿਉਂਕਿ ਕੋਈ ਹੈ ਨਹੀਂ ਸੀਗਾ ਵੀਡੀਓ ਬਣਾਉਣ ਵਾਲਾ, ਤਾਂ ਕਰਕੇ। ਠੀਕ ਆ, ਸੈੱਟ ਹੋ? ਤੇ ਬਸ ਆ ਜਾਓ, ਤੁਰੇ ਆਓ। ਹਾਂਜੀ ਗਾਇਸ, ਆਪਾਂ ਸੁਖਨਾ ਲੇਕ ਤੇ ਪਹੁੰਚ ਚੁੱਕੇ ਆ ਤੇ ਦਿਖਾਉਂਦੇ ਤੁਹਾਨੂੰ ਅੱਗੇ ਜਾ ਕੇ ਕੀ ਕਰਦੇ ਆ, ਕੀ ਨਹੀਂ। ਲੁੱਕ ਆਪਣੀ ਉਹੀ ਆ ਪਹਿਲਾਂ ਵਾਲੀ, ਬਾਕੀ ਜੁੜੇ ਰਹੋ ਨਾਲ। ਆਪਾਂ ਸੁਖਨਾ ਲੇਕ ਤੇ ਪਹੁੰਚ ਚੁੱਕੇ ਆ। ਆਹ ਸਾਰੀ ਲੇਕ ਹੈਗੀ, ਠੀਕ ਆ। ਹੋਰ ਹਾਂ, ਕੀ ਆ, ਕੀ ਕਰਨਾ? ਤੇ ਹਾਂਜੀ, ਫਿਰ ਸੁਖਨਾ ਲੇਕ ਤੇ ਪਹੁੰਚ ਗਏ ਸੀਗੇ, ਹੁਣ ਰੈਸਟ ਕਰ ਰਹੇ ਹਾਂ ਬੈਠੇ। ਲੁੱਕ ਆਪਾਂ ਆਹ ਵੇਅਰ ਕੀਤੀ ਹੈ, ਕੁੜਤਾ ਚਾਦਰਾ। ਤੇ ਦੱਸੋ ਕਿਵੇਂ ਦੀ ਲੱਗ ਰਹੀ ਆ? ਤੇ ਰੀਲਾਂ ਵੀ ਆਉਣਗੀਆਂ, ਵਲੌਗ ਸ਼ਾਇਦ ਮੈਂ ਇੱਕ ਦੋ ਦਿਨਾਂ ਚ ਪਾ ਦਾਂ। ਦੇਖੀ ਚੱਲੋ ਜੇ, ਜੁੜੇ ਰਹੋ ਜੇ ਬਸ ਨਾਲ, ਹੋਰ ਕੁਝ ਨਹੀਂ ਚਾਹੀਦਾ, ਤੁਹਾਡਾ ਪਿਆਰ ਤੇ। ਬੋਟਿੰਗ ਕਰ ਰਹੇ ਆ ਬਾਈ ਜੀ, ਤੇ ਇੱਕ ਮਿੰਟ, ਬੋਟਿੰਗ ਕਰ ਰਹੇ ਆ ਆਪਾਂ, ਬਸ ਜੁੜੇ ਰਹੋ ਸਾਡੇ ਨਾਲ, ਦਿਖਾਉਂਦੇ ਤੁਹਾਨੂੰ ਕੀ ਕਰਦੇ ਆ, ਕੀ ਨਹੀਂ। ਠੀਕ ਆ, ਹੋਰ ਕੁਝ ਨਹੀਂ। ਉਹ ਟੱਕਰ ਨਾ ਵੱਜੇ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਬੈਕ ਕਰ, ਬੈਕ ਕਰ, ਬੈਕ ਕਰ, ਬੈਕ ਕਰ।
ਓ ਭਰਾਵਾ, ਇਹਦਾ ਹੈਂਡਲ ਹੀ ਹੈ ਨਹੀਂਗਾ, ਹੁਣ ਮੈਂ ਕੀ ਕਰਾਂ?
ਹਾਂ, ਤੂੰ ਹੈਂਡਲ ਨੂੰ ਛੱਡ ਦੇ ਯਾਰ, ਤੂੰ ਬੈਕ ਕਿਉਂ ਨਹੀਂ ਕਰਦਾ ਪਿਆ? ਚੱਲ। ਹਾਂਜੀ ਬਾਈ ਜੀ, ਆਪਾਂ ਕਰੀ ਜਾਂਦੇ ਬੋਟਿੰਗ, ਪੂਰਾ ਸਿਰਾ ਮਾਹੌਲ ਦੇਖੋ, ਚੈੱਕ ਕਰੋ ਵਿਊ। ਕਿ ਨਹੀਂ, ਗੱਲਬਾਤ ਪੂਰੀ ਐਂਡ ਲੱਗੀ ਪਈ ਆ ਬਾਬਿਓ। ਕਹਿੰਦੇ ਨਜ਼ਾਰੇ ਆਉਂਦੇ ਆ, ਨਜ਼ਾਰੇ ਜਾਂਦੇ ਆ, ਤੇ ਜ਼ਿੰਦਗੀ ਦੇ ਚਾਰ ਦਿਨ ਮੇਲੇ ਮਿੱਤਰਾ ਹੱਸ ਖੇਡ ਕੇ ਕੱਟ ਲੈ, ਠੀਕ ਆ। ਨਜ਼ਾਰੇ ਲਓ, ਕੁਛ ਨਹੀਂ ਲੈ ਜਾਣਾ ਪੈਸੇ ਪੂਸੇ ਜੋੜ ਕੇ ਇੱਥੇ। ਚਾਰ ਪੈਸੇ ਕਮਾਓ, ਕੁਝ ਕੁ ਸੇਵਿੰਗ ਕਰੋ, ਫਾਲਤੂ ਨਾ ਖਰਚੋ, ਠੀਕ ਆ। ਕੁੜੀਆਂ ਕਾੜੀਆਂ ਦੇ ਚੱਕਰ 'ਚ ਨਾ ਖਰਚੋ ਜਾਂ ਉਦਾਂ ਨਾ ਫਜ਼ੂਲ ਕਰੋ। ਆਪਦੀ ਜ਼ਿੰਦਗੀ ਦੇ ਨਜ਼ਾਰੇ ਲਓ, ਘੁੰਮੋ ਫਿਰੋ, ਇੰਜੋਏ ਕਰੋ, ਅਲੱਗ-ਅਲੱਗ ਜਗ੍ਹਾਵਾਂ ਵਿਜ਼ਿਟ ਕਰੋ, ਠੀਕ ਆ। ਮੈਨੂੰ 7-8 ਸਾਲ ਹੋ ਗਏ, 8 ਸਾਲ ਵਾਂਗੂ ਹੋ ਗਿਆ ਮੈਨੂੰ ਚੰਡੀਗੜ੍ਹ ਆਏ ਨੂੰ, ਤੇ ਮੈਂ ਉਦੋਂ ਆਇਆ ਸੀ ਤੇ ਉਦੋਂ ਦਾ ਮੈਂ ਅੱਜ ਆਇਆ। ਤੇ ਪਹਿਲਾਂ ਮੇਰੇ ਪੈਂਟ ਸ਼ਰਟ ਪਾਈ ਸੀ, ਹੁਣ ਮੈਂ ਕੁੜਤਾ ਚਾਦਰਾ ਵੇਅਰ ਕੀਤਾ ਹੈਗਾ ਇੱਥੇ ਆ ਕੇ। ਮੈਂ ਕਿਹਾ ਆਪਣਾ ਪੰਜਾਬੀ ਵਿਰਸਾ ਵੀ ਨਾਲ ਨਾਲ ਹੋਣਾ ਜ਼ਰੂਰੀ ਆ। ਸਹੀ ਗੱਲ ਆ ਕਿ ਗਲਤ? ਤਾਂ ਕਰਕੇ। ਤੇ ਬਸ ਕੁਛ ਨਹੀਂ, ਤੁਹਾਡਾ ਪਿਆਰ ਤੇ ਸਪੋਰਟ ਚਾਹੀਦੀ ਆ। ਤੇ ਜਿਹੜੇ ਇੱਥੋਂ ਤੱਕ ਪਹੁੰਚ ਗਏ ਬਲੌਗ ਦੇ, ਬਹੁਤ ਬਹੁਤ thank you so much, love you, ਧੰਨਵਾਦ, ਮਿਹਰਬਾਨੀ। ਤੇ ਹੋਰ ਸੁਣਾਓ ਜੱਟੋ, ਤਗੜੇ ਹੋ, ਸੈੱਟ ਹੋ? ਤੇ ਲਓ ਨਜ਼ਾਰੇ ਤੁਸੀਂ ਵੀ ਸਾਡੇ ਨਾਲ ਬੋਟਿੰਗ ਦੇ। ਵਿਊ ਦੇਖੋ ਕਿੱਡਾ ਘੈਂਟ ਆ।
ਸਿਰਾ ਗੱਲਬਾਤ। ਬੋਟ ਦੇਖੋ ਬਈ, ਚੱਪੂ ਵਾਲੀ ਬੋਟ।
ਇੱਧਰ ਸਾਡੀ ਬੋਟ ਵੇਖੋ, ਸਾਰਿਆਂ ਨਾਲੋਂ ਘੈਂਟ।
ਇੱਧਰ ਸਾਡੀ ਬੋਟ ਦੇਖੋ।
ਉਹਦਾ ਤਾਂ ਚੱਪੂ ਵੀ ਡਿੱਗ ਜਾਣਗੇ, ਇੱਧਰ ਪੈਡਲ ਲੱਗੇ ਇੱਧਰ ਤਾਂ।
ਹਾਂ, ਨਜ਼ਾਰੇ ਬਈ ਓਕੇ ਆ, ਵਿਊ ਪੂਰਾ ਘੈਂਟ ਆਈ ਜਾਂਦਾ, ਸਿਰਾ ਗੱਲਬਾਤ। ਵਿਊ ਦੇਖੋ ਬਾਬੇ ਕਿੱਡਾ ਸਿਰਾ, ਕਿ ਨਹੀਂ? ਗੱਲਬਾਤ ਪੂਰੀ ਓਕੇ ਆ, ਨਜ਼ਾਰੇ ਆ। ਹੁਣ ਪਹਿਲਾਂ ਆਏ ਨੂੰ ਲੈ ਕੇ ਆਏ ਕਿਸ਼ਤੀ ਜ਼ੋਰ ਲਾ ਕੇ, ਹੁਣ ਆਪ ਨੂੰ ਹੀ ਉੱਧਰ ਜਾ ਰਹੀ ਆ। ਇਹ ਵਧੀਆ।
ਆ ਨਿਆਰੇ ਲਓ ਮਾੜੇ ਜਿਹੇ।
ਉਹ ਨਾ, ਇਹ ਨਹੀਂ ਕਰੀਦਾ ਹੁੰਦਾ। ਮੇਰੀ ਚਾਦਰੇ 'ਚ ਆ ਰਹੀ ਸੀ ਆਪਾਂ ਨੂੰ ਥੋੜੀ ਦਿੱਕਤ ਬੋਟਿੰਗ ਕਰਦੇ ਟਾਈਮ, ਤੇ ਪੈਂਟ ਆਪਾਂ ਤਾਂਹ ਨੂੰ ਫੋਲਡ ਕੀਤੀ ਹੋਈ ਸੀ, ਆ ਵੱਟ ਪੈ ਗਏ ਆ, ਤਾਂਹ ਨੂੰ ਫੋਲਡ ਕਰ ਲਈ ਸੀ, ਉੱਤੋਂ ਦੀ ਚਾਦਰਾ ਬੱਧਾ ਸੀਗਾ। ਚਾਦਰਾ ਖੋਲ ਕੇ ਆਪਾਂ ਪਾ ਲਿਆ ਬੈਗ 'ਚ, ਕੁੜਤਾ ਆਪਣੇ ਪਾਇਆ ਹੋਈ ਆ, ਥੱਲੇ ਇਹਦੀ ਉਹਦੀ ਸ਼ਰਟ ਆ, ਕੋਈ ਨਹੀਂ ਆਪਾਂ ਲਾਹ ਦਾਂਗੇ। ਤਾਂ ਵਿਊ ਚੈੱਕ ਕਰੋ ਤੁਸੀਂ ਕਿੱਡਾ ਸਿਰਾ, ਵਿਊ ਚੈੱਕ ਕਰੋ ਤੁਸੀਂ ਕਿੱਡਾ ਸਿਰਾ। ਤੇ ਨਾਲ ਆਪਣੇ ਆ ਬੋਟਿੰਗ ਕਰੀ ਜੰਨੇ ਆ। ਏ ਸ਼ਾਇਦ ਹੁਣੇ ਐਂਡ ਹੋ ਜੇ ਜਾਂ ਥੋੜੇ ਚਿਰ ਬਾਅਦ ਐਂਡ ਹੋਵੇ। ਤਾਂ thank you so much, love you ਆ ਸਾਰਿਆਂ ਨੂੰ ਜਿਹੜੇ ਮੇਰੇ ਬਲੌਗ ਦੇ ਨਾਲ ਜੁੜੇ ਹੋਏ ਆ ਤੇ ਇੱਥੋਂ ਤੱਕ ਪਹੁੰਚ ਗਏ ਆ, ਠੀਕ ਆ। ਇੱਥੋਂ ਪਤਾ ਲੱਗਦਾ ਤੁਸੀਂ ਦਿਲੋਂ ਪਿਆਰ ਕਰਦੇ ਆ। ਲਵ you ਆ ਜੱਟੋ, ਠੀਕ ਆ, ਜਿਉਂਦੇ ਵਸਦੇ ਰਹੋ। ਤੇ ਹਾਂਜੀ, ਹੁਣ ਆਪਾਂ ਬੋਟਿੰਗ ਕਰ ਲਈ ਆ ਤੇ ਥੱਲੋਂ ਦੀ ਸ਼ਰਟ ਸੀ, ਉੱਤੋਂ ਦੀ ਕੁੜਤਾ ਪਾਇਆ ਸੀ ਤੇ ਥੱਲੇ ਪੈਂਟ ਸੀ ਫੋਲਡ ਕੀਤੀ ਵੀ, ਉੱਤੋਂ ਦੀ ਚਾਦਰ ਸੀ, ਉਹ ਆਪਾਂ ਲਾਹ ਤੇ ਹੋਏ ਆ। ਤੇ ਕਿਉਂਕਿ ਬੋਟਿੰਗ ਕਰਦੇ ਸੀ ਉਦੋਂ ਭਿੱਜ ਗਏ ਥੋੜੇ ਜਿਹੇ, ਤਾਂ ਕਰਕੇ। ਤਾਂ ਹੁਣ ਬਾਕੀ ਆਪਾਂ ਚੱਲਦੇ ਆ। ਤਾਂ ਫਿਲਹਾਲ ਬੱਸ ਆਪਣਾ ਵੇਟ ਕਰ ਰਹੀ ਆ, ਦਿਖਾਉਂਦੇ ਤੁਹਾਨੂੰ, ਠੀਕ ਆ। ਹੁਣ ਘਰਾਂ ਨੂੰ ਚੱਲਦੇ ਆ, ਬਸ ਐਂਡ ਕਰਾਂਗੇ ਥੋੜੇ ਚਿਰ ਤੱਕ।
ਆਇਆ।
ਖੜ ਜਾ। ਚੰਡੀਗੜ੍ਹ ਦਾ ਟ੍ਰੈਫਿਕ ਕੰਮ ਪੂਰਾ ਓਕੇ ਆ। ਅੱਗੇ ਢਾਬੇ ਤੇ ਬਾਹਰ ਜਾ ਕੇ ਤੁਹਾਨੂੰ ਢਾਬਾ ਵੀ ਦਿਖਾਵਾਂਗੇ ਕਿਹੜਾ। ਤੇ ਫਿਲਹਾਲ ਹਜੇ ਅੱਧਾ ਰਸਤਾ ਵੀ ਨਹੀਂ ਕਵਰ ਕੀਤਾ, ਥੋੜਾ ਜਿਹਾ ਕਵਰ ਕੀਤਾ। ਤੇ ਬਾਕੀ ਜੁੜੇ ਰਹੋ ਮੇਰੇ ਨਾਲ। ਸਾਲੇ ਚਮਚੇ ਜਿਹੇ ਹਸਾਈ ਜਾਂਦੇ ਹੈਗੇ। ਬਾਕੀ ਜੁੜੇ ਰਹੋ ਮੇਰੇ ਨਾਲ ਜਿਨ੍ਹਾਂ ਨੇ ਇਸ ਤੱਕ ਦੇਖਿਆ ਵਲੌਗ, ਠੀਕ ਆ।
ਅਸੀਂ ਜੁੜੇ ਆ ਰੰਧਾਵੇ ਦੇ ਨਾਲ ਲੈ।
ਲਵ you. ਹਾਂਜੀ, ਰੋਟੀ ਆਪਣੀ ਆ ਚੁੱਕੀ ਆ, ਹੁਣ ਛਕਦੇ ਆ ਤੇ ਮਿਲਦੇ ਆ। ਮਿੱਤਰਾਂ ਦੇ ਢਾਬੇ ਤੋਂ ਰੋਟੀ ਰਾਟੀ ਖਾ ਲਈ, ਪੇਟ ਪੂਜਾ ਕਰ ਲਈ, ਹੁਣ ਚੱਲੇ ਆ ਘਰਾਂ ਨੂੰ। ਬਸ ਇਹੀ ਸਮਝੋ ਬਲੌਗ the and ਹੀ ਆ ਤੇ ਬਸ ਐਂਡ ਹੀ ਆ, ਠੀਕ ਆ। Bye bye. ਹਾਂਜੀ ਮਿੱਤਰੋ, ਸੈੱਟ ਹੋ, ਤਕੜੇ ਹੋ ਸਾਰੇ? ਤੇ ਆਪਾਂ ਰਾਤ ਆ ਗਏ ਸੀ 1:30 2 ਵਜੇ ਘਰੇ। ਤੇ ਹੁਣ ਮੈਂ ਕਰਦਾ blog the ending. Thank you so much ਜਿਨ੍ਹਾਂ ਨੇ ਇੱਥੋਂ ਤੱਕ ਬਲੌਗ ਦੇਖਿਆ, ਤੇ ਬਹੁਤ ਬਹੁਤ ਮਿਹਰਬਾਨੀ, thank you ਉਹਨਾਂ ਨੂੰ ਵੀ ਜਿਹੜੇ ਰੱਬ ਦੇ ਬੰਦੇ ਘੱਲੇ ਹੋਏ ਸੀ, ਜਾਂ ਰੱਬ ਦੇ ਬੰਦੇ ਜੋ ਮਰਜ਼ੀ ਸਮਝੋ ਤੁਸੀਂ, ਰੱਬੀ ਰੂਹਾਂ ਹਨਾ, ਜਿਹੜੇ ਉੱਥੇ ਮਿਲੇ, ਜਿਨ੍ਹਾਂ ਨੇ ਪਿਆਰ ਦਿੱਤਾ। ਕਾਫੀ ਲੋਕ ਮਿਲੇ, ਕਾਫੀ ਐਜੂਕੇਟਡ ਹਾਈ ਪ੍ਰੋਫਾਈਲ ਲੋਕ ਵੀ ਮਿਲੇ ਜਿਨ੍ਹਾਂ ਨੇ ਵਧੀਆ ਪਿਆਰ ਦਿੱਤਾ, ਰਿਸਪੈਕਟ ਕੀਤੀ। ਕਈ ਮੇਰੇ ਦਾਦੇ ਦੀ ਉਮਰ ਦੇ, ਮੇਰੇ ਪਿਓ ਦੀ ਉਮਰ ਦੇ ਵੀ ਮਿਲੇ, ਜਿਨ੍ਹਾਂ ਨੇ ਕਿਹਾ ਵੀ ਬਹੁਤ ਵਧੀਆ ਲੱਗਦਾ ਜਦੋਂ ਮੈਂ ਕੁੜਤਾ ਚਾਦਰਾ ਲਾਇਆ ਸੀਗਾ, ਜਿਨ੍ਹਾਂ ਨੇ ਕਿਹਾ ਰੂਹ ਖੁਸ਼ ਕਰਤੀ ਸਾਡੀ।
ਕਈਆਂ ਨੂੰ ਖੁਸ਼ੀ ਮਿਲੀ ਤੇ ਬਸ ਇਹੀ ਖੁਸ਼ੀ ਮੈਨੂੰ ਚਾਹੀਦੀ ਆ ਵੀ ਮੈਨੂੰ ਦੇਖ ਕੇ ਜੇ ਕੋਈ ਖੁਸ਼ ਹੁੰਦਾ ਸੀ ਕਿ ਨਹੀਂ। ਕਾਫੀ ਲੋਕਾਂ ਨੇ ਫੋਟੋਆਂ ਵੀ ਕਰਾਈਆਂ, thank you so ਮੱਚ। ਇੰਨੀ ਜੋਗਾ ਮੈਂ ਹੈ ਨਹੀਂ ਜਿੰਨਾ ਮੈਨੂੰ ਪਿਆਰ ਤੇ ਸਤਿਕਾਰ ਦਿੱਤਾ। ਲਵ you ਆ ਸਾਰਿਆਂ ਨੂੰ, thank you, ਜਿਉਂਦੇ ਵਸਦੇ ਰਹੋ।